ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 72 ਘੰਟੇ ਯਾਨੀ ਕਿ 11, 12, 13 ਨਵੰਬਰ ਨੂੰ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲਗਭਗ ਸਵੇਰ ਦੇ 9:45 ਵਜੇ ਚੱਲੇ ਆ ਤੇ ਦਿਨ ਹੈ ਜੀ ਅੱਜ 11 ਨਵੰਬਰ ਦਾ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤੇ ਸਕਰੀਨ ਦੇ ਉੱਤੇ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਉਹ ਖੁਸ਼ਕ ਬਣਿਆ ਹੋਇਆ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਜਿਹੜੀਆਂ ਨੇ ਉਹ ਮੈਦਾਨਾਂ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੀਆਂ ਨੇ, ਭਾਵੇਂ ਉਹ ਪੰਜਾਬ ਹੈ, ਹਰਿਆਣਾ, ਰਾਜਸਥਾਨ। ਸੋ ਵੱਡੇ ਪੱਧਰ 'ਤੇ ਇਹ ਹਵਾਵਾਂ ਦੀ ਸਦਕਾ ਜਿਹੜੀ ਹੈ ਠੰਡਕ ਇਹਨਾਂ ਸੂਬਿਆਂ ਦੇ ਵਿੱਚ ਦਰਜ ਹੋ ਰਹੀ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਠੰਡਕ ਇਸੇ ਤਰ੍ਹਾਂ ਬਰਕਰਾਰ ਰਹਿਣ ਦੀ ਉਮੀਦ ਰਹੇਗੀ। ਜੇਕਰ ਗੱਲ ਕਰੀਏ ਜੀ ਅਗਲੇ 72 ਘੰਟਿਆਂ ਦੀ ਤੇ ਕੋਈ ਸਿਸਟਮ ਤਗੜਾ ਆਉਂਦਾ ਜਾਪ ਨਹੀਂ ਰਿਹਾ, ਇਸ ਲਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਵੀ ਘੱਟ ਨੇ ਫਿਲਹਾਲ ਆਉਂਦੇ 3 ਦਿਨਾਂ ਦੇ ਲਈ। ਏਅਰ ਕੁਆਲਿਟੀ ਇੰਡੈਕਸ ਦੇਖੀਏ ਤੇ 150 ਤੋਂ ਲੈ ਕੇ 200, 210 ਦੇ ਆਸ-ਪਾਸ ਇਸ ਵੇਲੇ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਚੱਲਦਾ ਪਿਆ। ਏਅਰ ਕੁਆਲਿਟੀ ਹਾਲੇ ਵੀ ਖਰਾਬ ਲੈਵਲ 'ਤੇ ਆ, ਪਰ ਆਉਂਦੇ ਦਿਨਾਂ ਦੇ ਵਿੱਚ ਇਹਦੇ ਵਿੱਚ ਸੁਧਾਰ ਹੋ ਸਕਦਾ ਅਗਲੇ 7-8 ਦਿਨਾਂ ਦੇ ਵਿੱਚ। ਸੋ ਜੇਕਰ ਅਲਰਟ ਵਾਲੇ ਪੱਖੋਂ ਦੇਖੀਏ ਤੇ ਮੌਸਮ ਵਿਭਾਗ ਨੇ ਜਿਹੜੇ ਆ ਕੋਲਡ ਵੇਵ ਦੇ ਅਲਰਟ ਜਾਰੀ ਕੀਤੇ ਹੋਏ ਨੇ, ਠੰਡੀਆਂ ਖੁਸ਼ਕ ਹਵਾਵਾਂ ਜਿਹਦੇ ਨਾਲ ਸੀਤ ਲਹਿਰ ਚੱਲਣ ਦੀ ਜਿਹੜੀ ਆ ਗੱਲ ਹੈ ਤੇ ਹੁਣ ਸੀਤ ਲਹਿਰ ਚੱਲੇਗੀ ਵੀ ਆਉਂਦੇ ਦਿਨਾਂ ਦੇ ਵਿੱਚ, ਇਸ ਲਈ ਸੀਤ ਲਹਿਰ ਤੋਂ ਆਪਾਂ ਬਚ ਕੇ ਰਹਿਣਾ। ਕੋਲਡ ਵੇਵ ਦੇ ਯੈਲੋ ਅਲਰਟ ਹੈ ਜਿਹੜੇ ਸੂਬੇ ਦੇ ਵਿੱਚ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਹਰਿਆਣਾ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਲਾਗੂ ਕੀਤੇ ਗਏ ਨੇ ਅਲਰਟ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਕੋਲਡ ਵੇਵ ਦੇ ਅਲਰਟ ਨੇ ਉਹ ਜਾਰੀ ਕੀਤੇ ਗਏ ਨੇ। ਸੋ ਟੈਂਪਰੇਚਰ ਦੀ ਜੇਕਰ ਗੱਲ ਕਰੀਏ ਦਿਨਾਂ ਦੇ ਟੈਂਪਰੇਚਰ ਦੀ ਤੇ 27, 28, 29, 30 ਇਹਦੇ ਆਸ-ਪਾਸ ਟੈਂਪਰੇਚਰ ਅੱਜ ਵੀ ਮੰਡਰਾਉਂਦੇ ਰਹਿਣਗੇ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ। 30 ਤੋਂ ਤਾਂ ਟੈਂਪਰੇਚਰ ਨਹੀਂ ਜਾਣਗੇ, 30 ਤੋਂ ਥੱਲੇ ਹੀ ਟੈਂਪਰੇਚਰ ਜਿਹੜੀ ਰਹਿਣ ਦੀ ਉਮੀਦ ਹੈ ਤੇ ਹੋ ਸਕਦਾ 30 ਨੂੰ ਟੱਚ ਕਰ ਦੇਵੇ ਕੋਈ ਜ਼ਿਲ੍ਹਾ, ਵੈਸੇ 30 ਤੋਂ ਥੱਲੇ ਟੈਂਪਰੇਚਰ ਦਰਜ ਹੋਣਗੇ। ਤੇ ਇਹ ਸਾਰੀ ਅਪਡੇਟ ਆਉਂਦੇ 3 ਦਿਨਾਂ ਦੇ ਲਈ। ਧੰਨਵਾਦ।